ਕੱਲ੍ਹ ਸ਼ਹੀਦੀ ਦਿਹਾੜਾ ਹੈ, ਉਹ ਸਵੇਰ ਦੀ ਕਥਾ ਦੇ ਵਿੱਚ ਮਨਾਇਆ ਜਾਣਾ ਹੈ। ਉਹਨਾਂ ਦੇ ਜੀਵਨ ਤੇ ਵਿਚਾਰ ਕਰਕੇ ਅੱਜ ਵੀ ਉਹਨਾਂ ਦੇ ਨਾਲ ਦੇ ਸਿੰਘ ਜਿਹੜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਸਤਿਗੁਰਾਂ ਦੇ ਨੇਤਰਾਂ ਦੇ ਸਾਹਮਣੇ ਸ਼ਹੀਦ ਕੀਤਾ ਜਾਂਦਾ ਹੈ। ਇੱਕ ਨੂੰ ਉਬਲਦੀ ਦੇਗ ਵਿੱਚ ਉਬਾਲੇ ਦਿੱਤੇ ਗਏ, ਇੱਕ ਨੂੰ ਰੂੰ ਦੇ ਲਪੇ ਵਿੱਚ ਲਪੇਟ ਕੇ ਜਿਉਂਦੇ, ਹੁਣ ਜਿਉਂਦੇ ਮਨੁੱਖ ਨੂੰ ਰੂੰ ਦੇ ਵਿੱਚ ਲਪੇਟ ਕੇ ਆਖੀਏ ਵੀ ਤੈਨੂੰ ਅੱਗ ਲਾਣੀ ਹੈ, ਤੂੰ ਆਪਣਾ ਧਰਮ ਛੱਡ ਦੇ, ਕਿੰਨਾ ਵੱਡਾ ਸਿਦਕ ਹੋਵੇਗਾ ਉਹਨਾਂ ਗੁਰਸਿੱਖਾਂ ਦਾ। ਪਰ ਉਹਨਾਂ ਸੀ ਤੱਕ ਨਹੀਂ ਉਚਾਰੀ। ਉਹਨਾਂ ਆਖਿਆ ਵੀ ਸਾਡਾ ਮੁੱਖ ਸਾਡੇ ਗੁਰੂ ਵੱਲ ਕਰ ਦਿਓ। ਅੰਗਰੇਜ਼ਾਂ ਵਿੱਚ ਨਾ ਤੇਰਾਂ ਅੱਖਰ ਨੂੰ ਮਾੜਾ ਮੰਨਿਆ ਜਾਂਦਾ ਹੈ। ਚੰਡੀਗੜ੍ਹ ਅੰਗਰੇਜ਼ਾਂ ਨੇ ਬਣਾਇਆ ਤੇ ਉਹਦੇ 'ਚ ਤੇਰਾਂ ਸੈਕਟਰ ਤੁਹਾਨੂੰ ਨਹੀਂ ਲੱਭਦਾ। ਜੋ ਸਾਰਾ ਚੰਡੀਗੜ੍ਹ ਢੂੰਡ ਤੋਂ ਪੁੱਛੋ ਵੀ ਤੇਰਾਂ ਸੈਕਟਰ ਜਾਣਾ, ਉਹ ਆਖਣਗੇ ਹੈ ਹੀ ਨਹੀਂ। ਯਿਸੂ ਮਸੀਹ ਦੇ ਨਾਲ ਉਹਦੇ ਤੇਰਾਂ ਚੇਲੇ ਸਨ। ਉਹਨਾਂ ਤੇਰਾਂ ਚੇਲਿਆਂ ਨੂੰ ਪੁੱਛਿਆ ਵੀ ਤੁਸੀਂ ਸੂਲੀ ਤੇ ਚੜ੍ਹਨਾ ਹੈ, ਇਹਦੇ ਨਾਲ ਰਹਿਣਾ ਹੈ, ਗੁਰੂ ਨੂੰ ਮੰਨਦੇ ਹੋ ਜਾਂ ਆਪਣੀ ਜਿੰਦ ਬਚਾਉਣੀ? ਉਹਨਾਂ ਆਖਿਆ ਸਾਨੂੰ ਛੱਡ ਦਿਓ, ਗੁਰੂ ਨੂੰ ਜੋ ਮਰਜ਼ੀ ਕਰ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਪਰ ਸਾਡੇ ਗੁਰਸਿੱਖਾਂ ਨੇ ਆਖਿਆ ਸਾਡਾ ਮੁੱਖ ਗੁਰੂ ਵੱਲ ਕਰ ਦਿਓ, ਸਾਡੇ ਸਰੀਰ ਤੇ ਟੁਕੜੇ ਟੁਕੜੇ ਕਰ ਦਿਓਗੇ, ਜਿੰਨਾ ਚਿਰ ਸਾਡੇ ਨੇਤਰਾਂ ਦੀ ਜੋਤ ਬਰਕਰਾਰ ਹੈ, ਜਿੰਨਾ ਚਿਰ ਸਾਡੇ ਸਾਹ ਹੁੰਦੇ ਨੇ, ਅਸੀਂ ਨਾਮ ਜਪਾਂਗੇ ਤੇ ਆਪਣੇ ਗੁਰੂ ਦੇ ਦਰਸ਼ਨ ਕਰਦੇ ਰਵਾਂਗੇ। ਜਿਉਂਦੇ ਜੀ ਰੂੰ ਵਿੱਚ ਅਗਨ ਭੇਟ ਕਰ ਦਿੱਤਾ ਗਿਆ ਭਾਈ ਸਤੀ ਦਾਸ ਜੀ ਨੂੰ। ਭਾਈ ਦਿਆਲੇ ਨੂੰ ਆਰੇ ਨਾਲ ਚੀਰਿਆ ਜਾਂਦਾ। ਉਹਨਾਂ ਵੀ ਆਖਿਆ ਵੀ ਜਦੋਂ ਮੈਨੂੰ ਫਿੱਟ ਕਰਨ ਲੱਗੇ ਮੇਰਾ ਮੂੰਹ ਮੇਰੇ ਮਾਲਕ ਵੱਲ ਕਰ ਦਿਓ ਤੇ ਓਨਾ ਚਿਰ ਨਾ ਚੀਰਿਓ ਜਿੰਨਾ ਚਿਰ ਜਪਜੀ ਸੰਪੂਰਨ ਨਾ ਹੋਵੇ। ਤਿੰਨਾਂ ਸਿੱਖਾਂ ਨੇ ਕੀਤਾ ਸੀ ਜਪਜੀ ਸਾਹਿਬ ਪੂਰਾ। ਪਰ ਜਦੋਂ ਜਪਜੀ ਥੋੜ੍ਹਾ ਰਹਿ ਗਿਆ, ਉਹਨਾਂ ਨੇ ਆਰਾ ਚਲਾ ਦਿੱਤਾ। ਤੇ ਉੱਥੋਂ ਦੇ ਮੌਲਵੀ ਦੱਸਦੇ ਨੇ, ਉਹ ਜਲਾਦ ਦੱਸਦੇ ਨੇ ਵੀ ਆਰੇ ਦੇ ਨਾਲ ਦੋ ਫੁੱਟ ਸਰੀਰ ਹੋਣ ਤੋਂ ਬਾਅਦ ਵੀ ਜਪਜੀ ਦੀ ਆਵਾਜ਼ ਆਉਣੀ ਆਰੰਭ ਹੋ ਗਈ। ਦੋਵਾਂ ਸਰੀਰਾਂ ਵਿੱਚੋਂ ਦੋ ਜਪਜੀ ਆਰੰਭ ਹੋ ਗਏ। ਉਹ ਡਰ ਕੇ ਭੈਭੀਤ ਹੋਏ ਵੀ ਵੀ ਇਹਨਾਂ ਦੀਆਂ ਰੂਹਾਂ ਇਹ ਤੇ ਪ੍ਰਗਟ ਹੋ ਗਿਆ। ਸ਼ਲੋਕ ਪੜ੍ਹ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤਾਂ ਜਪਜੀ ਸ਼ਹੀਦਾਂ ਦੇ ਨਾਂ ਤੇ ਗਾਇਆ ਜਾਂਦਾ ਹੈ, ਤਾਂ ਉਹਨਾਂ ਦੇ ਦਿਹਾੜਿਆਂ ਤੇ ਜਪਜੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਨੇ। ਅਸੀਂ ਸੰਸਾਰ ਨੂੰ ਦੱਸਣਾ ਕਿ ਅਸੀਂ ਆਪਣੇ ਉਹਨਾਂ ਸਾਹਿਬਜ਼ਾਦਿਆਂ ਨੂੰ, ਆਪਣੇ ਬਾਬਿਆਂ ਨੂੰ ਅਜੇ ਵੀ ਇੰਨਾ ਪਿਆਰ ਕਰਨੇ ਆ ਵੀ ਦੁਨੀਆ ਦੀ ਕੋਈ ਵੀ ਤਾਕਤ ਸਾਡੇ ਪਿਆਰ ਵਿੱਚ ਦਰਾਰ ਨਹੀਂ ਪਾ ਸਕਦੀ। ਤਾਂ ਇਹ ਜਾਪ ਸ਼ੁਰੂ ਕੀਤੇ ਗਏ ਨੇ। ਕੱਲ੍ਹ ਸ਼ਾਮ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਇਹ ਜਾਪ ਹੋਣਗੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਜੇ ਸੱਚਾ ਪਿਆਰ ਹੈ ਆਪ ਜੀ ਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ, ਉਹਨਾਂ ਬੱਚਿਆਂ ਦੇ ਨਾਲ, ਜੇ ਸੱਚੀ ਮੁੱਚੀ ਐਵੇਂ ਨਹੀਂ ਵੀ ਲੰਗਰ ਲਾ ਦਿਓ ਸੜਕਾਂ ਤੇ, ਕਰੋੜਾਂ ਰੁਪਈਆ ਖਰਾਬ ਕਰ ਦਿਓ, ਲਾਉਣਾ ਚਾਹੀਦਾ ਆਏਗੀ ਸੰਗਤ ਲਈ। ਉੱਥੇ ਤੇ ਲੋਕ ਲਿਫਾਫੇ ਭਰ ਭਰ ਕੇ ਘਰਾਂ ਨੂੰ ਲਿਆ ਰਹੇ ਨੇ, ਲੋੜਵੰਦਾਂ ਨੂੰ ਨਹੀਂ ਛਕਾਇਆ ਜਾ ਰਿਹਾ। ਮੈਨੂੰ ਚੰਡੀਗੜ੍ਹ ਸੱਤ ਸੈਕਟਰ 'ਚ ਡਿਊਟੀ ਕਰਦੇ ਇੱਕ ਆਈ ਜੀ ਨੇ ਸਵਾਲ ਕੀਤਾ ਸੀ, ਕਹਿੰਦਾ ਮੈਂ ਡਿਊਟੀ ਤੋਂ ਆਇਆ, ਕਿ ਸਿਰ ਤੇ ਵਾਲ ਨਹੀਂ, ਮੁੱਛਾਂ ਨਹੀਂ, ਉੱਚੀ ਆਵਾਜ਼ ਵਿੱਚ ਸਪੀਕਰ ਲਾ ਕੇ ਬੱਚੇ ਲੰਗਰ ਲਾਈ ਬੈਠੇ ਨੇ। ਉਹਨਾਂ ਨੂੰ ਇਹ ਨਹੀਂ ਦਿਸਦਾ ਵੀ ਕੁਰਬਾਨੀ ਦਿੱਤੀ ਕਿਉਂ ਸੀ। ਤੁਸੀਂ ਗ੍ਰੰਥੀ ਸਿੰਘ ਪ੍ਰਚਾਰਕ ਦੱਸਦੇ ਨਹੀਂ ਵੀ ਉਹਨਾਂ ਨੇ ਆਪਣੀ ਸਿੱਖੀ ਬਰਕਰਾਰ ਰੱਖਣ ਵਾਸਤੇ ਕੁਰਬਾਨੀ ਕੀਤੀ। ਵੱਡੇ ਵੱਡੇ ਸਪੀਕਰ ਟਰੈਕਟਰਾਂ ਤੇ ਟਰਾਲੀਆਂ ਤੇ ਲਾ ਕੇ ਲੰਗਰ ਲਾਉਣ ਵਾਸਤੇ ਨਹੀਂ ਸੀ ਉਹਨਾਂ ਸ਼ਹੀਦੀ ਦਿੱਤੀ। ਲੰਗਰ ਲਾਓ, ਪਰ ਉੱਥੇ ਪ੍ਰਣ ਕਰਕੇ ਆਓ ਵੀ ਅੱਜ ਤੋਂ ਬਾਅਦ ਸਾਨੂੰ ਸਮਰੱਥਾ ਦੇ ਦਿਓ ਵੀ ਅਸੀਂ ਵਾਲ ਨਹੀਂ ਕਟਾਣੇ, ਅਸੀਂ ਤੁਹਾਡੇ ਸਿੱਖ ਬਣਾਂਗੇ। ਨਹੀਂ ਅਜੇ ਅੰਮ੍ਰਿਤ ਛਕਿਆ, ਕੋਈ ਗੱਲ ਨਹੀਂ। ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ ਪਾ ਕੇ ਆਪ ਜੀ ਨੂੰ ਕਹਿੰਦਾ ਵੀ ਇਹ ਸੰਸਾਰ ਨੇ ਤੱਕਣਾ ਸਾਡਾ ਪਿਆਰ। ਆਪ ਜੀ ਨੇ ਵੱਧ ਤੋਂ ਵੱਧ ਦੇ ਨਹੀਂ ਆਉਂਦੇ ਤੇ ਘਰ ਜਾਪ ਕਰਕੇ ਉਹਨਾਂ ਦੀ ਬਖਸ਼ਿਸ਼ ਪ੍ਰਾਪਤ ਕਰਨੀ ਹੈ। ਫਿਰ ਉਹਨਾਂ ਸ਼ਹੀਦਾਂ ਤੋਂ ਜੋ ਮੰਗੋਗੇ ਉਹ ਤੁਹਾਨੂੰ ਪ੍ਰਾਪਤ ਹੋਵੇਗਾ। ਹੁਣ ਸਾਰੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਤਿਆਰ ਹੈ, ਆਪ ਜੀ ਨੇ ਛਕ ਕੇ ਜਾਣਾ ਜੀ। ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।